ਪ੍ਰਾਰਥਨਾ ਦੇ ਬਾਰੇ ਦੇ ਵਿੱਚ ਸਿੱਖਾਂਗੇ ਔਰ ਸਿੱਖਦਿਆਂ ਸਿੱਖਦਿਆਂ ਪ੍ਰਾਰਥਨਾ ਕਰਾਂਗੇ ਵੀ। ਹਾਲੇਲੂਇਆ। ਸੋ ਆਓ ਆਪਾਂ ਵਚਨ ਦੇ ਵਿੱਚੋਂ ਦੇਖਦੇ ਹਾਂ ਪ੍ਰਾਰਥਨਾ ਦੇ ਬਾਰੇ ਵਿੱਚ। ਵਚਨ ਜਿਹੜਾ ਆ ਉਹ ਸਾਨੂੰ ਕੀ ਕਹਿੰਦਾ? ਯਰਮੀਯਾਹ ਦੀ ਕਿਤਾਬ ਉਹਦਾ 29 ਨੰਬਰ ਅਧਿਆਏ ਉਹਦੀ 12 ਤੋਂ 14 ਪੰਕਤੀ ਦੇ ਵਿੱਚ ਆਪਾਂ ਦੇਖਦੇ ਹਾਂ। ਇੱਥੇ ਲਿਖਿਆ, ਤਦ ਤੁਸੀਂ ਮੈਨੂੰ ਪੁਕਾਰੋਗੇ ਅਤੇ ਜਾ ਕੇ ਮੈਥੋਂ ਪ੍ਰਾਰਥਨਾ ਕਰੋਗੇ ਅਤੇ ਮੈਂ ਤੁਹਾਡੀ ਸੁਣਾਂਗਾ। ਤੁਸੀਂ ਮੈਨੂੰ ਭਾਲੋਗੇ ਅਤੇ ਲੱਭੋਗੇ, ਜਦ ਤੁਸੀਂ ਆਪਣੇ ਸਾਰੇ ਦਿਲ ਨਾਲ ਮੈਨੂੰ ਭਾਲੋਗੇ, ਮੈਂ ਤੁਹਾਨੂੰ ਲੱਭਾਂਗਾ, ਯਹੋਵਾ ਦਾ ਵਾਕ ਹੈ। ਆਮੀਨ। ਸੋ ਵਚਨ ਕੀ ਕਹਿੰਦਾ? ਜਦੋਂ ਤੁਸੀਂ ਸਾਰੇ ਦਿਲ ਦੇ ਨਾਲ, ਮਤਲਬ ਪੂਰੇ ਦਿਲ ਦੇ ਨਾਲ, ਗੰਭੀਰਤਾਈ ਦੇ ਨਾਲ, ਆਪਣੇ ਮਨ ਤੋਂ ਜਦੋਂ ਤੁਸੀਂ ਪਰਮੇਸ਼ਵਰ ਨੂੰ ਭਾਲੋਗੇ, ਤਾਂ ਵਚਨ ਦੇ ਵਿੱਚ ਲਿਖਿਆ, ਪਰਮੇਸ਼ਵਰ ਨੇ ਕਿਹਾ ਮੈਂ ਤੁਹਾਨੂੰ ਲੱਭ ਪਵਾਂਗਾ। ਹਾਲੇਲੂਇਆ। ਔਰ ਕਹਿੰਦਾ ਜਦ ਤੁਸੀਂ ਮੈਨੂੰ ਪੁਕਾਰੋਗੇ, ਮੇਰੇ ਕੋਲ ਤੁਸੀਂ ਪ੍ਰਾਰਥਨਾ ਕਰੋਗੇ ਤੇ ਮੈਂ ਤੁਹਾਡੀ ਸੁਣਾਂਗਾ। ਹਾਲੇਲੂਇਆ। ਤੇ ਅੱਜ ਜਦੋਂ ਆਪਾਂ ਇੱਥੇ ਪ੍ਰਾਰਥਨਾ ਕਰਨੀ ਆ, ਪਰਮੇਸ਼ਵਰ ਦੇ ਕੋਲ ਅੱਜ ਤੁਸੀਂ ਪ੍ਰਾਰਥਨਾ ਕਰਨੀ ਆ ਔਰ ਪਰਮੇਸ਼ਵਰ ਨੇ ਸੁਣ ਲੈਣੀ ਆ। ਪ੍ਰਾਰਥਨਾ ਕਿਵੇਂ ਕਰਨੀ ਆ? ਪੂਰੇ ਦਿਲ ਦੇ ਨਾਲ। ਹਾਲੇਲੂਇਆ। ਇਦਾਂ ਨਹੀਂ ਕਿ ਥੋੜਾ ਜਿਹਾ ਦਿਲ ਜਿਹੜਾ ਆ ਉਹ ਘਰੇ ਸਮਾਨ ਸਾਂਭਣ ਗਿਆ, ਥੋੜਾ ਜਿਹਾ ਦਿਲ ਬਾਹਰ ਤੁਰਿਆ ਫਿਰਦਾ, ਥੋੜਾ ਜਿਹਾ ਦਿਲ ਇੱਧਰ ਉੱਧਰ ਗੈਰ ਹਾਜ਼ਰ। ਪੂਰੇ ਦਿਲ ਦੇ ਨਾਲ, ਸਾਰੇ ਦਿਲ ਦੇ ਨਾਲ ਪ੍ਰਾਰਥਨਾ ਕਰਨੀ ਆ। ਤੁਸੀਂ ਪ੍ਰੋਪਰ ਤਰੀਕੇ ਨਾਲ ਪ੍ਰਾਰਥਨਾ ਦੇ ਸਮੇਂ ਵਿੱਚ ਹਾਜ਼ਰ ਹੋਣੇ ਚਾਹੀਦੇ ਆ। ਬਹੁਤੀ ਵਾਰੀ ਪ੍ਰਾਰਥਨਾ ਕਿਉਂ ਨਹੀਂ ਸੁਣੀ ਜਾਂਦੀ? ਪ੍ਰਾਰਥਨਾ ਕਰਨ ਤਾਂ ਬੈਠਦੇ ਆ ਪਰ ਪੂਰੀ ਤਰ੍ਹਾਂ ਪ੍ਰਾਰਥਨਾ ਨਹੀਂ ਕਰਦੇ। ਮਨ ਪੂਰਾ ਪ੍ਰਾਰਥਨਾ ਦੇ ਵਿੱਚ ਨਹੀਂ ਹੁੰਦਾ, ਮਨ ਗੈਰ ਹਾਜ਼ਰ ਹੁੰਦਾ ਆ। ਸਰੀਰ ਪ੍ਰਾਰਥਨਾ ਦੇ ਵਿੱਚ ਬੈਠਾ ਆ ਪਰ ਮਨ ਦੀ ਹਾਜ਼ਰੀ ਨਹੀਂ ਆ। ਪ੍ਰਾਰਥਨਾ ਇੱਕ ਆਤਮਿਕ ਕੰਮ ਆ, ਸਰੀਰਕ ਕੰਮ ਨਹੀਂ ਆ। ਤੁਸੀਂ ਤੁਰਿਆ ਫਿਰਦਿਆਂ ਵੀ ਪ੍ਰਾਰਥਨਾ ਕਰ ਸਕਦੇ ਆ, ਤੁਸੀਂ ਬੈਠ ਕੇ ਵੀ ਪ੍ਰਾਰਥਨਾ ਕਰ ਸਕਦੇ ਆ, ਪਰ ਜੇ ਤੁਸੀਂ ਤੁਰਿਆ ਫਿਰਦਿਆਂ ਪ੍ਰਾਰਥਨਾ ਕਰਦੇ ਆ, ਮਨ ਹਾਜ਼ਰ ਨਹੀਂ ਆ, ਨਾ ਤੁਰੇ ਫਿਰਦਿਆਂ ਵਾਲੀ ਸੁਣ ਹੋਣੀ ਪ੍ਰਾਰਥਨਾ ਤੇ ਨਾ ਬੈਠ ਕੇ ਕੀਤੀ ਹੋਈ ਪ੍ਰਾਰਥਨਾ ਸੁਣ ਹੋਣੀ ਆ। ਪਰ ਜੇ ਪੂਰੇ ਮਨ ਦੇ ਨਾਲ ਦਿਲ ਤੋਂ ਪ੍ਰਾਰਥਨਾ ਕਰ ਰਹੇ ਆ, ਉਹ ਤੁਰੇ ਫਿਰਦਿਆਂ ਕੀਤੀ ਹੋਈ ਪ੍ਰਾਰਥਨਾ ਵੀ ਸੁਣੀ ਜਾਣੀ ਆ ਤੇ ਬੈਠ ਕੇ ਕੀਤੀ ਹੋਈ ਪ੍ਰਾਰਥਨਾ ਵੀ ਸੁਣੀ ਜਾਣੀ ਆ।
ਜਦੋਂ ਮਨੁੱਖ ਬਿਪਤਾ ਦੇ ਵਿੱਚ ਹੁੰਦਾ, ਕੀ ਉਦੋਂ ਸਾਹਮਣੇ ਵਾਲੇ ਨੂੰ ਕਹਿੰਦਾ 2 ਮਿੰਟ ਪਾਸੇ ਹੋ ਜਾ, ਮੈਨੂੰ ਚੌਂਕੜੀ ਮਾਰ ਕੇ ਬੈਠ ਲੈਣ ਦੇ, ਮੈਨੂੰ ਗੋਡੇ ਟੇਕ ਲੈਣ ਦੇ? ਵੀ ਸਾਹਮਣੇ ਤੁਹਾਡੇ ਕੋਈ ਬਿਪਤਾ ਆ ਤੇ ਤੁਹਾਡੇ ਕੋਲੇ ਟਾਈਮ ਹੀ ਨਹੀਂ ਹੁੰਦਾ ਗੋਡੇ ਟੇਕਣ ਜੋਗਾ। ਤੁਸੀਂ ਹੋ ਸਕਦਾ ਉਸ ਵੇਲੇ ਕਿਸੇ ਚੀਜ਼ ਦੇ ਵਿੱਚ ਫਸੇ ਹੋਵੋ, ਤੁਸੀਂ ਲਟਕ ਰਹੇ ਹੋ ਸਕਦੇ ਆ, ਤੁਸੀਂ ਅੱਗ ਵਿੱਚ ਹੋ ਸਕਦੇ ਆ, ਤੁਸੀਂ ਗਲਤ ਮਨੁੱਖਾਂ ਦੇ ਹੱਥਾਂ ਦੇ ਵਿੱਚ ਹੋ ਸਕਦੇ ਆ, ਪਤਾ ਨਹੀਂ ਕਿਵੇਂ ਦੀ ਅਵਸਥਾ ਵਿੱਚ ਹੋ ਸਕਦੇ ਆ। ਸੋ ਉੱਥੇ ਤੁਹਾਡੇ ਕੋਲੇ ਪ੍ਰਾਰਥਨਾ ਕਰਨ ਦੀ ਪੋਜੀਸ਼ਨ ਨਹੀਂ ਬਣਾਉਣ ਦਾ ਟਾਈਮ ਹੁੰਦਾ ਕਿ ਮੈਂ ਤਾਂ ਜੀ ਗੋਡੇ ਟੇਕ ਕੇ ਹੀ ਪ੍ਰਾਰਥਨਾ ਕਰਾਂਗਾ ਤਾਂ ਹੀ ਸੁਣੀ ਜਾਏਗੀ। ਪੂਰੇ ਦਿਲ ਨਾਲ ਕੀਤੀ ਹੋਈ ਪ੍ਰਾਰਥਨਾ ਸੁਣੀ ਜਾਂਦੀ ਹੈ। ਹਾਲੇਲੂਇਆ। ਉਸ ਵੇਲੇ ਜਦੋਂ ਤੁਸੀਂ ਸੱਚੇ ਦਿਲ ਤੋਂ ਪਰਮੇਸ਼ਵਰ ਨੂੰ ਪੁਕਾਰਦੇ ਹੋ ਤਾਂ ਪ੍ਰਭੂ ਇਹ ਨਹੀਂ ਦੇਖਦੇ ਕਿ ਤੂੰ ਹੱਥ ਧੋ ਕੇ ਨਹੀਂ ਮੈਨੂੰ ਆਵਾਜ਼ ਮਾਰੀ, ਤੂੰ ਮੂੰਹ ਧੋ ਕੇ ਨਹੀਂ ਮੈਨੂੰ ਆਵਾਜ਼ ਮਾਰੀ, ਤੂੰ ਚੌਂਕੜੀ ਮਾਰ ਕੇ ਆਵਾਜ਼ ਨਹੀਂ ਮਾਰੀ, ਤੂੰ ਗੋਡਿਆਂ ਭਾਰ ਹੋ ਕੇ ਆਵਾਜ਼ ਨਹੀਂ ਮਾਰੀ। ਪ੍ਰਭੂ ਉਸ ਵੇਲੇ ਅਸਲ ਵਿੱਚ ਪ੍ਰਭੂ ਦੇ ਕੰਨਾਂ ਤੱਕ ਆਵਾਜ਼ ਹੀ ਉਹ ਪਹੁੰਚਦੀ ਆ ਜਿਹੜੀ ਦਿਲ ਤੋਂ ਨਿਕਲਦੀ ਆ। ਸੋ ਫਸਟ ਆਫ ਆਲ, ਸਭ ਤੋਂ ਪਹਿਲਾਂ ਜਦੋਂ ਵੀ ਪ੍ਰਾਰਥਨਾ ਕਰਨੀ ਤਾਂ ਮਨ ਨਾਲ ਪ੍ਰਾਰਥਨਾ ਕਰਨੀ ਆ। ਪੂਰੇ ਮਨ ਤੋਂ ਪੁਕਾਰੋ ਪਰਮੇਸ਼ਵਰ ਨੂੰ, ਫਾਰਮੈਲਿਟੀ ਨਹੀਂ ਕਰਨੀ। ਹਾਂ, ਸਟਾਰਟਿੰਗ ਦੇ ਵਿੱਚ ਜ਼ਰੂਰ ਸਾਨੂੰ ਫਾਰਮੈਲਿਟੀ ਕਰਨੀ ਪੈਂਦੀ ਆ। ਜਿਵੇਂ ਨਿੱਕਾ ਨਿਆਣਾ ਜਦੋਂ ਸਕੂਲ ਲਾਈਦਾ ਆ ਤੇ ਉਹ ਸੌਖਾ ਹੀ ਨਹੀਂ ਜਾਂਦਾ ਸਕੂਲ ਨੂੰ, ਕਿੰਨੇ ਬਹਾਨੇ ਬਣਾਉਂਦਾ। ਕਦੀ ਕਹਿੰਦਾ ਮੇਰਾ ਢਿੱਡ ਦੁਖਦਾ, ਕਦੀ ਕਹਿੰਦਾ ਸਿਰ ਦੁਖਦਾ, ਕਦੀ ਕੁਛ, ਕਦੀ ਕੁਛ, ਕਦੀ ਕਹਿੰਦਾ ਮੈਡਮ ਮਾਰਦੀ ਆ ਉੱਥੇ ਮੈਨੂੰ, ਪਤਾ ਨਹੀਂ ਕਿੰਨਾ ਕੁਛ, ਬਹੁਤ ਬਹਾਨੇ ਲਾਉਂਦਾ ਆ। ਫਿਰ ਰੋਂਦਾ ਵੀ ਆ, ਚੀਜ਼ਾਂ ਚੱਕ ਚੱਕ ਮਾਰਦਾ। ਕਦੀ ਕਹਿੰਦਾ ਉੱਥੇ ਜਿਹੜੇ ਮੇਰੇ ਨਾਲ ਬੈਂਚ ਤੇ ਬਹਿੰਦੇ ਉਹ ਮੈਨੂੰ ਪਰੇਸ਼ਾਨ ਕਰਦੇ ਆ, ਕਦੀ ਕਿਸੇ ਦਾ ਨਾਂ ਲਾਉਂਦਾ, ਕਦੀ ਕਿਸੇ ਦਾ। ਕੀ ਤੁਸੀਂ ਉਹਨੂੰ ਸਕੂਲ ਜਾਣ ਤੋਂ ਉਠਾ ਲੈਂਦੇ ਹੋ? ਨਹੀਂ। ਇਸੇ ਤਰ੍ਹਾਂ ਸ਼ੁਰੂਆਤ ਦੇ ਵਿੱਚ ਜਦੋਂ ਤੁਸੀਂ ਪ੍ਰਾਰਥਨਾ ਕਰਨ ਬੈਠਦੇ ਹੋ ਤਾਂ ਮਨ ਕਹਿੰਦਾ ਲੈ ਤੈਨੂੰ ਡਰ ਲੱਗਦਾ ਆ, ਤੇਰੀਆਂ ਲੱਤਾਂ ਦੁਖਣ ਡਈਆਂ, ਤੇਰਾ ਢਿੱਡ ਦੁਖਣ ਡਿਆ, ਤੈਨੂੰ ਵਾਸੀਆਂ ਆਉਣ ਡਈਆਂ ਆ, ਤੂੰ ਜਦੋਂ ਹੀ ਪ੍ਰਾਰਥਨਾ 'ਚ ਬੈਠਦਾ ਆ ਚੀਜ਼ਾਂ ਤੈਨੂੰ ਦਿਖਣ ਲੱਗ ਜਾਂਦੀਆਂ ਆ। ਤਾਂ ਫਿਰ ਇਨਸਾਨ ਪ੍ਰਾਰਥਨਾ 'ਚ ਬਹਿਣਾ ਬੰਦ ਕਰ ਦਿੰਦਾ। ਜਿਵੇਂ ਸਕੂਲ ਜਾਣਾ ਬੰਦ ਨਹੀਂ ਕਰਦੇ ਤਾਂ ਕੀ ਹੁੰਦਾ, ਥੋੜੇ ਦਿਨਾਂ ਦੇ ਬਾਅਦ ਉਹੀ ਟੀਚਰਸ, ਉਹੀ ਕਲਾਸ ਦੇ ਬੱਚੇ, ਸਾਰੀਆਂ ਚੀਜ਼ਾਂ ਬਹੁਤ ਜ਼ਿਆਦਾ ਪਸੰਦ ਆਉਣ ਲੱਗ ਜਾਂਦੀਆਂ। ਤੇ ਫਿਰ ਤਾਂ ਇਦਾਂ ਨਿਆਣਿਆਂ ਨੂੰ ਹੁੰਦਾ ਵੀ ਸੰਡੇ ਵੀ ਕਿਉਂ ਆ ਗਿਆ। ਉਹ ਸੰਡੇ ਨੂੰ ਵੀ ਕਹਿੰਦੇ ਵੀ ਅਸੀਂ ਸਕੂਲ ਜਾਈਏ।
ਕਿਉਂਕਿ ਉਹਨਾਂ ਨੂੰ ਲੱਗਦਾ ਘਰੇ ਤਾਂ ਮਾਂ ਨੇ ਸਾਰਾ ਦਿਨ ਕੰਨਾਂ ਤੇ ਠੋਕੀ ਜਾਣੀਆਂ ਵੀ ਆਹ ਕਿਉਂ ਕੀਤਾ, ਆਹ ਕਿਉਂ ਕੀਤਾ, ਸਕੂਲ ਹੀ ਬੈਟਰ ਆ ਇਹਦੇ ਨਾਲੋਂ। ਤਾਂ ਇਦਾਂ ਹੀ ਜਦੋਂ ਅਸੀਂ ਪ੍ਰਾਰਥਨਾ ਦੇ ਵਿੱਚ ਸਟਾਰਟਿੰਗ ਦੇ ਵਿੱਚ ਅਸੀਂ ਆਪਣੇ ਮਨ ਨੂੰ ਨਹੀਂ ਸੁਣਦੇ, ਰੋਂਦਾ ਕੁਰਲਾਉਂਦਾ, ਹਾੜੇ ਕੱਢਦਾ, ਬਹਾਨੇ ਲਾਉਂਦਾ, ਝੂਠ ਬੋਲਦਾ ਵੀ ਮੈਨੂੰ ਆਹ ਸਤਾਉਂਦਾ, ਉਹ ਸਤਾਉਂਦਾ, ਜਦੋਂ ਅਸੀਂ ਇਹਦੀ ਆਵਾਜ਼ ਨੂੰ ਨਹੀਂ ਸੁਣਦੇ ਪਰ ਇਹਨੂੰ ਕੰਟੀਨਿਊਲੀ ਅਸੀਂ ਉਸ ਸੈਸ਼ਨ ਦੇ ਵਿੱਚ ਲੈ ਕੇ ਬੈਠਦੇ ਹਾਂ, ਪ੍ਰਾਰਥਨਾ ਦੇ ਸੈਸ਼ਨ ਦੇ ਵਿੱਚ, ਤਾਂ ਕੀ ਹੁੰਦਾ ਫਿਰ? ਪ੍ਰਾਰਥਨਾ ਦਾ ਸੈਸ਼ਨ ਤੁਹਾਡਾ ਫੇਵਰਿਟ ਸੈਸ਼ਨ ਹੋ ਜਾਂਦਾ। ਉਹੀ ਸਮਾਂ ਤੁਹਾਡਾ ਸਭ ਤੋਂ ਵਧੀਆ ਸਮਾਂ ਹੋ ਜਾਂਦਾ। ਤੁਹਾਨੂੰ ਲੱਗਦਾ ਕਿ ਥੋੜਾ ਟਾਈਮ ਵਿਹਲਾ ਆ, ਚੱਲ ਘੜੀ ਬੈਠ ਜਾਂਦੇ ਆ, ਰੱਬ ਰੱਬ ਕਰ ਲੈਂਦੇ ਆ, ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬੈਠਦੇ ਆ। ਨਾਟਕ ਦੇਖ ਕੇ ਕੀ ਕਰਨਾ, ਫਿਲਮ ਦੇਖ ਕੇ ਕੀ ਕਰਨਾ, ਚੁਗਲੀਆਂ ਕਰਕੇ ਕੀ ਕਰਨਾ, ਇਹ ਕਿਸ ਕੰਮ ਆਉਣੀਆਂ। ਜਿਵੇਂ ਨਿਆਣੇ ਨੂੰ ਸੰਡੇ ਤੋਂ ਵੀ ਉਹਨੂੰ ਹੁੰਦਾ ਕਿ ਛੁੱਟੀ ਕਿਉਂ ਆ ਗਈ, ਇਦਾਂ ਹੀ ਮਨ ਨੂੰ ਹੁੰਦਾ ਕਿ ਹੋਰ ਗੱਲਾਂ ਕਿਉਂ ਕਰਨੀਆਂ, ਕਿਉਂ ਨਾ ਹੋਏ ਕਿ ਜ਼ਿਆਦਾ ਟਾਈਮ ਪਰਮੇਸ਼ਵਰ ਦੇ ਨਾਲ ਬਤੀਤ ਕੀਤਾ ਜਾਏ। ਸਟਾਰਟਿੰਗ ਈਜ਼ੀ ਨਹੀਂ ਆ, ਪਰ ਸਟਾਰਟਿੰਗ ਕਰਨੀ ਤਾਂ ਪੈਂਦੀ ਆ ਕਿ ਨਹੀਂ? ਨਿਆਣਾ ਜੇ ਜ਼ਿਆਦਾ ਵੇਰ ਦਾ ਹੋਵੇ, ਕਈ ਵਾਰੀ ਉਹ ਲੇਟਦਾ ਵੀ ਆ ਭੁੰਜੇ, ਫਿਰ ਮਾਂ ਕੀ ਕਰਦੀ ਆ? ਦੋ ਕੰਨਾਂ ਤੇ ਠੋਕ ਕੇ ਗੱਡੀ 'ਚ ਬਿਠਾ ਦਿੰਦੀ ਉਹਨੂੰ, ਕਹਿੰਦੀ ਤੈਨੂੰ ਜਾਣਾ ਪੈਣਾ ਆ, ਛਿੱਤਰ ਬਹੁਤ ਪੈਣੇ ਤੇਰੇ। ਹੈਗੀ ਕੋਈ ਮਾਂ ਇਦਾਂ ਦੀ ਬੱਚਿਆਂ ਨੂੰ ਇਦਾਂ ਭੇਜਦੀ? ਵੀ ਮੈਂ ਤਾਂ ਇਦਾਂ ਹੀ ਕਰਦੀ ਰਹੀ ਸ਼ੁਰੂ ਦੇ ਵਿੱਚ। ਮੇਰੇ ਇੱਕੋ ਨਿਆਣੇ ਨੇ ਇਦਾਂ ਕੀਤਾ ਸੀ, ਰਾਜ ਪ੍ਰਤਾਪ। ਹਮੇਸ਼ਾ ਪਹਿਲਾ ਮੰਥ ਉਹਨੇ ਸਾਨੂੰ ਰਾਤ ਨੂੰ ਦੱਸ ਕੇ ਸੌਣਾ ਵੀ ਮੈਂ ਸਵੇਰ ਨੂੰ ਜਾਣ ਲੱਗਿਆ ਰੋਣਾ ਆ, ਔਰ ਫੁੱਲ ਟਾਈਮ ਉਹਨੇ ਹੱਸਦੇ ਰਹਿਣਾ। ਜਦੋਂ ਟਾਈਮ ਹੋਣਾ ਜਾਣ ਦਾ, ਉਹਨੇ ਕਹਿਣਾ ਮੈਂ ਕਿਹਾ ਸੀ ਨਾ ਰੋਣਾ, ਹੁਣ ਮੈਂ ਰੋਣ ਲੱਗਾ, ਤੇ ਉਹਨੇ ਰੋ ਕੇ ਜਾਣਾ। ਔਰ ਕਈ ਵਾਰੀ ਉਹਨੇ ਰਾਤ ਨੂੰ ਦੱਸਣਾ ਸਵੇਰ ਨੂੰ ਨਹੀਂ ਮੈਂ ਰੋਣਾ, ਕੋਈ ਗੱਲ ਨਹੀਂ, ਤੇ ਉਸ ਦਿਨ ਉਹਨੇ ਨਹੀਂ ਰੋਣਾ। ਪਰ ਉਸ ਦੇ ਬਾਅਦ ਇੱਕ ਮਹੀਨੇ ਦੇ ਬਾਅਦ ਵਿੱਚ ਸਕੂਲ ਤੋਂ ਉਹਦਾ ਆਉਣ ਦਾ ਹੀ ਮਨ ਨਹੀਂ ਸੀ ਹੁੰਦਾ। ਗਰਮੀਆਂ 'ਚ ਛੇਤੀ ਛੁੱਟੀ ਹੋ ਜਾਂਦੀ ਸੀ, ਕਹਿੰਦਾ ਸੀ ਮੰਮਾ ਤੁਸੀਂ ਕਹਿ ਕੇ ਕਰਵਾਉਂਦੇ ਆ। ਤਾਂ ਇਦਾਂ ਹੀ ਸਾਡਾ ਮਨ ਆ, ਇਹਦੇ ਨਾਲ ਧੱਕਾ ਕਰਨਾ ਪੈਣਾ, ਜ਼ੋਰਾ ਜ਼ਰਬੀ ਕਰਨੀ ਪੈਣੀ ਸਟਾਰਟਿੰਗ ਦੇ ਵਿੱਚ। ਪਰ ਜਦੋਂ ਨਿਆਣਾ ਪੜ੍ਹ ਲਿਖ ਜਾਂਦਾ ਫਿਰ ਕੀ ਹੁੰਦਾ? ਜੇ ਉਹਨੂੰ ਕੋਈ ਜਣਾ ਸਵਾਲ ਪੁੱਛਦਾ ਆ, ਤੇਰੇ ਦੇਸ਼ ਦਾ ਪ੍ਰਧਾਨ ਮੰਤਰੀ ਕੌਣ ਆ, ਦੋ ਦੂਣੀ ਕਿੰਨੇ ਹੁੰਦੇ ਆ, ਤੇ ਕੀ ਉਹ ਕਾਇਦਾ ਖੋਲਦਾ ਆ? ਭੱਜ ਕੇ ਸਕੂਲੇ ਜਾਂਦਾ ਵੀ ਮੈਡਮ ਤੋਂ ਪੁੱਛ ਕੇ ਆਵਾਂ ਵੀ ਦੋ ਦੂਣੀ ਕਿੰਨੇ ਹੁੰਦੇ ਆ? ਪਰ ਜੇ ਉਹਨੇ ਸਕੂਲ ਅਟੈਂਡ ਕੀਤਾ ਆ, ਉਹ ਪੜ੍ਹਨ ਜਾਂਦਾ ਰਿਹਾ, ਉਹ ਝੱਟੇ ਹੀ ਕਹਿੰਦਾ ਦੋ ਦੂਣੀ ਚਾਰ ਹੁੰਦੇ ਆ। ਜਿਹੜਾ ਵੀ ਮੌਕੇ ਦਾ ਪ੍ਰਾਈਮ ਮਿਨਿਸਟਰ ਆ, ਉਹਦਾ ਨਾਮ ਉਹ ਝੱਟੇ ਹੀ ਤੁਹਾਨੂੰ ਦੱਸਦਾ ਆ। ਇਦਾਂ ਹੀ ਜਦੋਂ ਤੁਸੀਂ ਸ਼ੁਰੂ ਤੋਂ ਪ੍ਰਾਰਥਨਾ ਵਿੱਚ ਬੈਠਣ ਵਾਲੇ ਬਣ ਜਾਂਦੇ ਆ, ਤੇ ਜਦੋਂ ਤੁਹਾਡੇ ਕੋਲੇ ਸਮੱਸਿਆ ਆ ਜਾਂ ਕੋਈ ਇਹੋ ਜਿਹੀ ਸਿਚੁਏਸ਼ਨ ਆ, ਤਾਂ ਤੁਹਾਨੂੰ ਭੱਜ ਕੇ ਪ੍ਰੇਅਰ ਵਾਲੇ ਰੂਮ ਵਿੱਚ ਜਾ ਕੇ ਪ੍ਰਾਰਥਨਾ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਤੁਸੀਂ ਉਸੇ ਥਾਂ ਤੇ ਖੜੇ ਖੜੇ ਪ੍ਰਾਰਥਨਾ ਕਰਦੇ ਔਰ ਮਸਲੇ ਹੱਲ ਹੋ ਜਾਂਦੇ ਆ ਪਰਮੇਸ਼ਵਰ ਦੇ ਅਨੁਗ੍ਰਹਿ ਦੇ ਨਾਲ।
ਕਿਉਂਕਿ ਤੁਸੀਂ